ਇੱਕ ਵਾਰ ਫੇਰ ਪਹੁੰਚੇ ਹਾਂ ਚਿੰਤਪੁਰਨੀ ਦੇ ਰਸਤੇ ਦੇ ਵਿੱਚ ਭਰਵਾਈ ਰੋਡ, ਭਰਵਾਈ ਰੋਡ ਜਿਹਨੂੰ ਛਤਰੀ ਵਾਲਾ ਮੋੜ ਕਹਿੰਦੇ ਆ। ਇੱਥੇ ਹਿਮਾਚਲ ਦੀ ਮਸ਼ਹੂਰ ਚਾਟ, ਸ਼ਰਮਾ ਜੀ ਦੀ ਸਪੈਸ਼ਲ ਚਾਟ, ਜਿਹੜੀ ਮਾਤਾ ਚਿੰਤਪੁਰਨੀ ਦੇ ਲੋਕ ਜਾਂਦੇ ਨੇ ਜਾਂ ਜਿਹੜੇ ਵਾਪਸ ਆਉਂਦੇ ਨੇ, ਇੱਕ ਵਾਰ ਜ਼ਰੂਰ ਇੱਥੇ ਰੁਕ ਕੇ ਖਾਂਦੇ ਆ। ਸਾਫ ਸਫਾਈ ਬਿਲਕੁਲ, ਫਰੂਟ ਦਿਖਾ ਦਿਓ, ਬਿਲਕੁਲ ਸਾਫ ਸਫਾਈ ਵਾਲਾ ਫਰੂਟ ਆ। ਥੋੜ੍ਹੀ ਜਿਹੀ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ, ਚਾਟ ਕਿੱਦਾਂ ਬਣਾਉਂਦੇ ਆ, ਕੀ ਜ਼ਾਇਕਾ ਆ, ਥੋੜ੍ਹਾ ਜਿਹਾ ਇਹਨਾਂ ਦੇ ਨਾਲ ਇਹ ਵੀ ਗੱਲਬਾਤ ਕਰਾਂਗੇ। ਆਓ ਤੁਹਾਨੂੰ ਅੰਦਰ ਲੈ ਚੱਲਦੇ ਆ। ਇੱਧਰ ਵੀ ਦਿਖਾ ਦਿਓ, ਇੱਕ ਪਿਆਰੇ ਜਿਹੇ ਭਾਈ ਸਾਹਿਬ ਬੈਠੇ ਆ ਇੱਧਰ ਵੀ। ਹਾਂ ਸ਼ਰਮਾ ਜੀ, ਨਮਸਕਾਰ ਜੀ।
ਨਮਸਕਾਰ।
ਬਹੁਤ ਕੀਮਤੀ ਟਾਈਮ ਸਾਨੂੰ ਦੇ ਰਹੇ ਹੋ, ਬਿਜੀ ਬਹੁਤ ਹੋ ਫਿਰ ਵੀ। ਸਰ, ਕਿਹੜੀ ਕਿਹੜੀ ਚਾਟ ਆਪਣੇ ਕੋਲ?
ਸਰ, ਫਰੂਟ ਚਾਟ ਹੁੰਦੀ ਹੈ, ਮਿਕਸ ਹੁੰਦੀ ਹੈ।
ਜੀ।
ਆਲੂ, ਕਚਾਲੂ, ਸ਼ੱਕਰਕੰਦੀ। ਬਾਕੀ ਔਨ ਡਿਮਾਂਡ ਕਸਟਮਰ।
ਔਨ ਡਿਮਾਂਡ ਵੀ ਜਿਹੜੀ ਚਾਹੀਦੀ ਉਹ ਦੇ ਦਿੰਦੇ ਆ।
ਜੀ, ਜੀ, ਹਾਂਜੀ, ਹਾਂਜੀ।
ਕਿੰਨੀ ਸਾਲ ਪੁਰਾਣੀ ਦੁਕਾਨ ਹੈ ਜਰਾ ਇੱਥੇ?
50 ਈਅਰ ਭਾਜੀ।
58, 58, ਕਿੰਨੀ 50, 50 ਸਾਲ ਹੋ ਗਏ ਜੀ ਕਹਿੰਦੇ ਇਸ ਦੁਕਾਨ ਨੂੰ।
50, 50 ਭਾਜੀ, 50 ਈਅਰ। ਸਾਡੇ ਕਿੰਨੀ ਜਨਰੇਸ਼ਨ ਹੈ? ਹਾਂਜੀ, ਸਾਡੀ ਥਰਡ ਜਨਰੇਸ਼ਨ, ਬਾਊ ਜੀ ਹੁੰਦੇ ਸਾਡੇ।
ਅੱਛਾ ਜੀ।
ਹਾਂਜੀ, ਸਾਡੇ ਬਾਊ ਜੀ ਹੁੰਦੇ ਆ।
ਠੀਕ ਹੈ, ਬਾਊ ਜੀ ਹੁੰਦੇ ਆ ਜੀ।
ਹਾਂਜੀ।
ਤੇ ਇਹ ਹੁਣ ਕੀ ਕੀ ਪਾ ਰਹੇ ਹੋ, ਕਿਸ ਤਰ੍ਹਾਂ ਕੀ ਕੀ ਪਾ ਜਾ ਰਿਹਾ?
ਇਹ ਬਾਊ ਜੀ ਔਨ ਡਿਮਾਂਡ ਹੈ, ਕਚਾਲੂ, ਪਪੀਤਾ, ਅੰਬ, ਸੇਬ ਵਗੈਰਾ ਮਤਲਬ।
ਔਨ ਡਿਮਾਂਡ, ਕੈਮਰਾ ਨਜ਼ਦੀਕ ਲੈ ਆਓ ਜੀ, ਦਿਖਾ ਦਿਓ ਜਰਾ ਕੀ ਕੀ ਹੈ ਇਹਨਾਂ। ਮੈਂ ਥੋੜ੍ਹੀ ਜਿਹਾ ਸਾਈਡ ਤੇ ਹੋ ਜਾਣਾ, ਤੁਸੀਂ ਇੱਥੇ ਆ ਜਾਓ। ਹਾਂਜੀ, ਹੁਣ ਦੱਸਿਓ ਜੀ ਇਹਦੇ ਵਿੱਚ ਕੀ ਕੀ ਮਿਲਾ ਰਹੇ ਹੋ ਇਹਦੇ ਵਿੱਚ?
ਇਹਦੇ ਵਿੱਚ ਸਰ ਅਸੀਂ ਪਪੀਤਾ, ਕਚਾਲੂ, ਅੰਬ ਤੇ ਸੇਬ।
ਪਪੀਤਾ, ਕਚਾਲੂ, ਅੰਬ, ਸੇਬ।
ਹਾਂਜੀ।
ਇੱਕ ਮੈਂ ਦੇਖਿਆ ਸਾਫ ਸਫਾਈ ਦਾ ਪੂਰਾ ਧਿਆਨ ਰੱਖ ਰਹੇ ਹੋ ਔਰ ਫਰੈਸ਼ ਫਰੂਟ ਆ ਤੁਹਾਡੇ ਕੋਲ, ਫਰੈਸ਼ ਫਰੂਟ ਹੈ। ਤੇ ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਇੱਥੇ
ਸਵੇਰੇ 9 ਤੋਂ ਸਰ ਰਾਤ 10 ਵਜੇ।
ਸਵੇਰੇ 9 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ।
ਜੀ।
ਕਈ ਦਿਨ ਇਦਾਂ ਦੇ ਹੁੰਦੇ ਨੇ ਬਹੁਤ ਰਸ਼ ਹੋ ਜਾਂਦਾ ਹੋਣਾ।
ਹਾਂ, ਸੈਟਰਡੇ ਸੰਡੇ।
ਸੈਟਰਡੇ ਸੰਡੇ ਜ਼ਿਆਦਾ ਰਸ਼ ਹੋ ਜਾਂਦਾ।
ਜੀ।
ਕੋਈ ਆਰਡਰ ਪਹਿਲੇ ਵੀ ਆ ਜਾਂਦੇ ਹੋਣੇ?
ਹਾਂ, 10-10 ਮਿੰਟ ਦੀ ਵੇਟਿੰਗ ਚਲੀ ਜਾਂਦੀ ਹੈ।
ਵੇਟਿੰਗ ਹੋ ਜਾਂਦੀ ਹੈ। ਨਹੀਂ, ਮੇਰੇ ਕਹਿਣ ਦਾ ਮਤਲਬ ਕੋਈ ਬਾਹਰੋਂ ਪਹਿਲੇ ਆਉਣ ਤੋਂ ਪਹਿਲੇ ਵੀ ਤੁਹਾਨੂੰ ਆਰਡਰ ਦੇ ਦਿੰਦਾ ਹੋਣਾ?
ਫੋਨ ਆ ਜਾਂਦੇ।
ਫੋਨ ਆ ਜਾਂਦੇ ਆ ਵੀ ਇੰਨੀਆਂ ਪਲੇਟਾਂ ਰੈਡੀ ਹੈ ਜੀ, ਤੇ ਉਹਨੀਆਂ ਰੈਡੀ ਰੱਖਦੇ ਹੋ ਉਸ ਹਿਸਾਬ ਨਾਲ।
ਹਾਂਜੀ।
ਠੀਕ ਹੈ ਜੀ। ਤੋ ਚਲੋ ਇੱਕ ਵਾਰੀ ਬਣਦੀ ਦਿਖਾ ਦਿਓ ਲਾਗੇ ਆ ਕੇ। ਚਾਟ ਬਣਦੀ, ਇੱਕ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਕੀ ਕੀ ਪਾ ਰਹੇ ਆ ਵਿੱਚ, ਹਾਂਜੀ, ਇਸ ਵਕਤ ਕੀ ਕੀ ਜਾ ਰਿਹਾ।
ਹਾਂਜੀ।
ਹਾਂ।
ਇਹ ਅਸੀਂ ਇਸ ਵੇਲੇ ਕਚਾਲੂ, ਪਪੀਤਾ, ਸੇਬ, ਅੰਬ।
ਜੀ।
ਹਾਂਜੀ, ਬਾਕੀ ਗੁਆਵਾ ਹੈ, ਹਾਂ। ਬਨਾਨਾ ਹੈਗਾ, ਪਪਾਇਆ ਹੈ, ਹਾਂ।
ਬਨਾਨਾ,
ਵਾਟਰਮੈਲਨ ਹੈਗਾ। ਹਾਂ। ਹਾਂਜੀ, ਮਿਕਸ ਹੋ ਸਾਰਾ।
ਸਾਰਾ ਮਿਕਸ।
ਹਾਂਜੀ, ਸਾਰਾ।
ਮਸਾਲੇ?
ਮਸਾਲੇ ਉਹ ਜੀ ਜੀਰਾ, ਧਨੀਆ, ਚਾਟ ਮਸਾਲਾ, ਗਰਮ ਮਸਾਲਾ, ਬਾਕੀ ਚਟਨੀ ਦੀ ਮੇਨ ਕੁਆਲਿਟੀ ਸਾਡੀ।
ਇਹਦੇ ਬਾਰੇ ਤੁਸੀਂ ਦੱਸਣਾ ਨਹੀਂ ਮੈਨੂੰ?
ਹਾਂਜੀ, ਇਹ ਸੀਕ੍ਰੇਟ ਹੈ।
ਇਹ ਸੀਕ੍ਰੇਟ ਹੈ, ਸੀਕ੍ਰੇਟ ਹੈ।
ਹਾਂਜੀ, ਹਾਂਜੀ।
ਇਹ ਕਹਿੰਦੇ ਸੀਕਰਟ ਆ ਜੀ, ਇਹਦੇ ਬਾਰੇ ਜਿਹੜੀ ਆ ਮੈਂ ਦਿਖਾ ਦਿਆਂ ਤੁਹਾਨੂੰ।
ਹਾਂਜੀ।
ਮੈਂ ਦਿਖਾਨਾ।
ਹਾਂਜੀ, ਦੱਸੋ।
ਇਹ ਕਹਿੰਦੇ ਸੀਕਰਟ ਆ, ਇਹਦੇ ਬਾਰੇ ਕਹਿੰਦੇ ਦੱਸਣਾ ਨਹੀਂ ਹੈਗਾ, ਇਹਦੇ ਬਾਰੇ ਜਾਣਕਾਰੀ ਨਹੀਂ ਦੇਣੀ। ਕੋਈ ਗੱਲ ਨਹੀਂ, ਸਵਾਦ ਆ, ਹਰ ਦੁਕਾਨਦਾਰ ਦੀ ਆਪਣੀ ਆਪਣੀ ਕੋਈ ਨਾ ਕੋਈ ਸੀਕਰਟ ਹੁੰਦੀ ਆ, ਕਿਸੇ ਦੇ ਮਸਾਲੇ ਹੁੰਦੇ, ਕਿਸੇ ਦੀ ਚਾਟ ਹੁੰਦੀ ਆ। ਕਰੋ ਜੀ, ਤਿਆਰ ਕਰੋ। ਉਸ ਤੋਂ ਬਾਅਦ ਨਿੰਬੂ ਲੈਮਨ ਵੀ ਪੈ ਗਿਆ। ਤੇ ਆਹ ਪੈਣ ਲੱਗਾ ਹੁਣ, ਇਹ ਸੀਕਰਟ ਪੈਣ ਲੱਗਾ ਨਾ।
ਹਾਂਜੀ, ਹਾਂਜੀ।
ਇਹ ਸੀਕਰਟ ਆ। ਇਹ ਸੀਕਰਟ ਜੇ ਕੋਈ ਘਰ ਲੈ ਜਾਣਾ ਜਾਵੇ, ਇਹ ਵੀ ਦੇ ਸਕਦੇ ਹੋ ਤੁਸੀਂ?
ਹਾਂ, ਦੇ ਦਿੰਦੇ, ਉਹੀ
ਦੇ ਦਿੰਦੇ ਆ। ਫੇਰ ਠੀਕ ਹੈ, ਫੇਰ ਜ਼ਰੂਰ ਅਸੀਂ ਵੀ ਲੈ ਕੇ ਜਾਵਾਂਗੇ। ਸੀਕਰਟ।
ਉਹ ਵੀ ਦਿਖਾ।
ਲਓ ਜੀ, ਹਿਲਾਇਆ ਜਾ ਰਿਹਾ ਚਾਟ ਨੂੰ, ਬਿਲਕੁਲ ਤਿਆਰ ਹੋ ਰਹੀ ਆ।
ਲੈਮਨ ਕਿੰਨੇ?
ਔਰ ਇਹ ਗਲਗਲ, ਨਿੰਬੂ ਇਹ ਗਲਗਲ ਹੈ ਜੀ?
ਹਾਂਜੀ,
ਇਹ ਗਲਗਲ ਹੈ।
आपका नींबू लेमन है?
ਹਾਂਜੀ।
नींबू लेमन किसका? राहुल।
ਆਰਡਰ ਤੇ ਆਰਡਰ ਲੱਗਦੇ ਜਾ ਰਹੇ ਆ, ਕੋਈ ਚਾਟ ਦੇ, ਕੋਈ ਨਿੰਬੂ ਲੈਮਨ ਦੇ।
भाई देखिए।
ਇੱਧਰ ਮਾਰੋ ਕੈਮਰਾ ਜੀ, ਇੱਧਰ ਦੇਖਿਓ ਜੀ, ਇੱਧਰ ਦੇਖੋ। ਹਾਂਜੀ, ਹੁਣ ਦੱਸਿਓ।
30 ਸਾਲ ਹੋ ਗਏ ਮੈਨੂੰ।
ਹਾਂ।
ਨੰਗਲ ਤੋਂ ਸਪੈਸ਼ਲ ਚਾਟ ਖਾਣ ਦੇ ਬਾਊ ਜੀ ਦੇ ਫਾਦਰ ਸਾਹਿਬ।
ਨੰਗਲ ਤੋਂ ਸਪੈਸ਼ਲ ਚਾਟ ਖਾਣ।
ਬਹੁਤ ਵਾਰੀ, ਬਹੁਤ ਵਾਰੀ।
ਵਾਹ ਜੀ ਵਾਹ। ਕਿਸ ਤਰ੍ਹਾਂ ਦਾ ਟੇਸਟ ਲੱਗਦਾ ਜੀ?
ਆਈ ਆਂਦੇ ਜੀ, ਬਹੁਤ ਵਧੀਆ ਟੇਸਟ ਹੈ।
ਟੇਸਟ ਵਧੀਆ ਹੈ। ਇੱਕ ਸੀਕਰਟ ਰੱਖਿਆ ਇਹਨਾਂ ਨੇ ਬਾਲਟੀ ਦੇ ਵਿੱਚ, ਉਹ ਨਹੀਂ ਦੱਸਦੇ ਹਨਾ।
ਉਹ ਜੇ ਦੱਸਾਂਗੇ ਤਾਂ ਫਿਰ।
ਤੇ ਫਿਰ ਹਾਂ, ਨਮਸਕਾਰ, ਜੈ ਮਾਤਾ ਦੀ ਜੀ। ਤੁਸੀਂ ਵੀ ਪਹਿਲੀ ਵਾਰੀ ਆਏ ਜੀ?
ਨਹੀਂ, ਨਹੀਂ।
ਨਾਲ
ਨਾਲ ਪਹਿਲਾਂ ਵੀ
ਤੁਸੀਂ ਵੀ ਦੇਖਦੇ ਖਾਂਦੇ ਰਹਿੰਦੇ। ਬਹੁਤ ਸ਼ੁਕਰੀਆ ਜੀ। ਤੋ ਅੱਜ ਵੀ ਟੇਸਟ ਕਰਨ ਲੱਗੇ ਹੋ। ਠੀਕ ਹੈ। ਜੈ ਮਾਤਾ ਦੀ ਸਾਰਿਆਂ ਨੂੰ। ਤੁਸੀਂ ਸਾਰੇ ਅੰਦਰ ਰਹਿੰਦੇ ਜੀ, ਅੱਗੇ ਪਹਿਲੇ? ਤੁਸੀਂ ਪਹਿਲੀ ਵਾਰ ਆਏ ਆ ਜੀ? ਇਹ ਆਸਟ੍ਰੇਲੀਆ ਤੋਂ ਆਏ ਆ ਜੀ। ਇਹਨਾਂ ਨੂੰ ਪਹਿਲੇ ਤੁਸੀਂ ਚੈੱਕ ਕਰਾਉਣੀ ਹੈ ਸ਼ਰਮਾ ਜੀ, ਚੈੱਕ ਕਰਾ ਕੇ ਦਿਖਾਉਣ ਦੱਸਣਾ, ਇਹ ਦੱਸਣਗੇ ਕਿੱਦਾਂ ਦੀ ਚਾਟ ਆ। ਲਾਗੇ ਲਿਆਓ ਕੈਮਰਾ। ਹਾਂ, ਕੋਈ ਉੱਪਰ ਵਾਲਾ। ਆਸਟ੍ਰੇਲੀਆ ਤੋਂ ਸਪੈਸ਼ਲ ਆਏ ਨੇ ਸ਼ਰਮਾ ਜੀ ਦੀ ਚਾਟ ਜਿਹੜੀ ਭਰਵਾਈ ਤੋਂ। ਕਿਸ ਤਰ੍ਹਾਂ ਲੱਗੀ? ਠੀਕ ਹੈ, ਟੇਸਟ ਕਿੱਦਾਂ ਲੱਗਾ?
ਕਿਤੇ ਵੀ ਜਾਂਦੇ।
Very nice. ਬਹੁਤ ਵਧੀਆ ਟੇਸਟ ਲੱਗਾ ਜੀ ਕਹਿੰਦੇ। ਔਰ ਇਹ ਪਲੇਟਾਂ ਹੁਣ ਲੱਗਣੀਆਂ ਸ਼ੁਰੂ ਹੋ ਗਈਆਂ ਆ।
ਉਹ ਬੋਲਦੇ ਕਿਤੇ ਵੀ ਜਾਂਦੇ ਫੇਮਸ ਕਰਦੇ, ਕਿਤੇ ਵੀ ਜਾਂਦੇ ਫੇਮਸ ਕਰਦੇ। ਸਰ, ਸਹੀ ਗੱਲ ਹੈ। ਕਈ ਜਗ੍ਹਾ ਜਿਹੜੇ ਮਸ਼ਹੂਰ ਹੈ, ਉਹਨਾਂ ਤੇ ਵੀ ਜਾਂਦੇ ਮਸ਼ਹੂਰ ਤਾਂ।
ਹਾਂ, ਕਿੰਨੀਆਂ ਕਰਨੀਆਂ? ਦੋ, ਇੱਕ ਕੱਲਾ ਫਰੂਟ ਤੇ ਦੂਜੀ ਮਿਕਸ।
ਦੋ ਨਿੰਬੂ ਲੈਮਨ।
ਦੋ ਨਿੰਬੂ ਲੈਮਨ ਦੇ।
ਪਲੇਟ ਤੇ ਪਲੇਟ ਲੱਗ ਰਹੀ ਆ, ਆਰਡਰ ਮਿਲ ਰਹੇ ਨੇ ਨਾਲ ਨਾਲ। ਔਰ ਸ਼ਰਮਾ ਜੀ ਬਹੁਤ ਜ਼ਿਆਦਾ ਬਿਜ਼ੀ ਨੇ, ਟਾਈਮ ਅੱਜ ਸਾਨੂੰ ਘੱਟ ਦੇ ਰਹੇ ਨੇ, ਕੋਈ ਗੱਲ ਨਹੀਂ, ਫਿਰ ਸਹੀ, ਫਿਰ ਇਹਨਾਂ ਦਾ ਟਾਈਮ ਦੁਬਾਰਾ ਲਵਾਂਗੇ ਆਪਾਂ। ਔਰ ਸੀਕਰਟ ਜ਼ਰੂਰ ਲੈ ਕੇ ਜਾਵਾਂਗੇ ਤੁਹਾਡਾ, ਇਹ ਸਾਡਾ ਵੀ ਵਾਅਦਾ ਰਿਹਾ।
ਜ਼ਰੂਰ, ਜ਼ਰੂਰ।
ਹਾਂ, ਹਾਂ।
ਨੈਕਸਟ ਟਾਈਮ।
ਟਰਾਈ ਕਰਾਂਗੇ, ਨੈਕਸਟ ਟਾਈਮ ਨਹੀਂ, ਐਤਕੀਂ ਲੈ ਕੇ ਜਾਵਾਂਗੇ ਵਾਪਸੀ ਤੇ। ਹਾਂ।
ਇਹ ਬੋਲਦੇ ਬੇਇੱਜ਼ਤੀ ਕਰਾ ਰਹੇ।
ਦਿਖਾਓ ਜਰਾ ਕੈਮਰੇ ਅੱਗੇ ਜਾ ਕੇ। ਲਓ ਜੀ, ਸ਼ਰਮਾ ਜੀ ਦੀ ਸਪੈਸ਼ਲ ਚਾਟ ਬਿਲਕੁਲ ਤਿਆਰ ਆ ਔਰ ਖਾਣ ਲਈ ਵੀ ਬੇਤਾਬ ਨੇ ਲੋਕ ਜਿਹੜੇ ਮਾਤਾ ਤੇ ਆਏ ਨੇ। ਤੁਸੀਂ ਵੀ ਜਦੋਂ ਵੀ ਆਵੋ, ਚਿੰਤਪੁਰਨੀ ਆਵੋ, ਭਰਵਾਈ ਮੋੜ ਤੇ, ਇੱਥੋਂ ਤਕਰੀਬਨ ਚਿੰਤਪੁਰਨੀ 3 ਕਿਲੋਮੀਟਰ ਆ ਜਾਂਦਾ। ਸ਼ਰਮਾ ਜੀ ਦੀ ਜਿਹੜੀ 50 ਸਾਲ ਪੁਰਾਣੀ ਮਸ਼ਹੂਰ ਚਾਟ ਆ, ਜ਼ਰੂਰ ਖਾਓ। ਕੈਮਰਾ ਪਰਸਨ ਸੁਮਿਤ।